ਚਲਦੀ ਫਿਰਦੀ ਮੌਤ ਤੁਹਾਨੂੰ ਦਿਖਾਉਂਦੇ ਆ ਸਾਹਮਣੇ। ਤੁਸੀਂ ਦੇਖੋ ਕਿਵੇਂ ਅਵਾਰਾ ਪਸ਼ੂ ਜਿਹੜੇ ਰੋਡ ਦੇ ਉੱਤੇ ਖੜੇ ਨੇ, ਜਿਸ ਨੂੰ ਲੈ ਕੇ ਰੋਜ਼ਾਨਾ ਇੱਥੇ ਐਕਸੀਡੈਂਟਾਂ ਦਾ ਵੱਡਾ ਖਤਰਾ ਹੈ। ਹੋ ਗਏ ਤਾਂ ਸਾਹਮਣੇ ਦੇਖੋ ਤਸਵੀਰਾਂ, ਸਾਹਮਣੇ ਦਿਖਾਓ ਸੁਮਿਤ, ਉਹ ਦੇਖੋ ਕਿ ਗੱਡੀ ਕਿੰਨਾ ਕੁ ਵਿੱਚ ਸਾਈਡ ਬਚਦੀ ਹੈ ਤੇ ਦੂਜੇ ਪਾਸੇ ਤੋਂ ਅਗਰ ਕੋਈ ਵਹੀਕਲ ਆਂਦਾ ਹੈ ਤਾਂ ਕਿਤੇ ਨਾ ਕਿਤੇ ਵੱਡਾ ਐਕਸੀਡੈਂਟ ਹੋਣੇ ਦਾ ਖਤਰਾ ਹੈ। ਜ਼ੂਮ ਕਰਕੇ ਦਿਖਾ ਦਿਓ ਕਿ ਤੁਸੀਂ ਦੇਖੋ ਕਿ ਰੋਡ ਬਿਲਕੁਲ ਬਲੌਕ ਹੋ ਚੁੱਕਾ ਹੈ। ਹੁਣ ਇਸ ਰੋਡ ਦੇ ਉੱਤੇ ਨਿਕਲਣਾ ਲੋਕਾਂ ਦਾ ਮੁਸ਼ਕਲ ਹੋਏਗਾ। ਤੁਸੀਂ ਦੇਖੋ ਵਿਚਕਾਰ ਹੁਣ ਖੜ ਗਏ ਨੇ।
ਜ਼ਿਆਦਾ ਸਮੱਸਿਆ ਹੈ ਇਹਨਾਂ ਆਵਾਰਾ ਪਸ਼ੂਆਂ ਦੇ ਕਰਕੇ, ਔਰ ਇਹ ਆਵਾਰਾ ਪਸ਼ੂਆਂ ਦੇ ਰੋਡ ਤੇ ਇਕੱਠੇ ਹੋਣ ਦਾ ਕਾਰਨ ਹੈ ਵੀ ਇੱਥੇ ਸੜਕ ਦੇ ਕਿਨਾਰੇ ਕੂੜਾ ਲਾਇਆ। ਇਹ ਸਾਰਾ ਕੂੜਾ ਕਰਕਟ ਦੇ ਨਾਲ ਲੋਕ ਇੱਕ ਤੇ ਇੱਥੇ ਆਣ ਕੇ ਵੈਸੇ ਲੋਕਾਂ ਦਾ ਬੈਲੈਂਸ ਖਰਾਬ ਹੋ ਜਾਂਦਾ, ਕਿਉਂਕਿ ਗੰਦੀ ਬਦਬੂ ਆਉਂਦੀ ਹੈ, ਲੋਕਾਂ ਤੋਂ ਝੱਲ ਨਹੀਂ ਹੁੰਦੀ।
ਪੰਜਾਬ ਦੇ ਵਿੱਚ ਰੋਜ਼ਾਨਾ ਸੜਕਾਂ ਦੇ ਉੱਤੇ ਵੱਡੇ ਵੱਡੇ ਹਾਦਸੇ ਵਾਪਰਦੇ ਨੇ। ਹਾਦਸਿਆਂ ਦਾ ਮੁੱਖ ਕਾਰਨ ਜ਼ਿਆਦਾ ਤੇਜ਼ ਰਫ਼ਤਾਰੀ ਹੁੰਦਾ ਹੈ ਜਾਂ ਫਿਰ ਰੋਡਾਂ ਦੇ ਉੱਤੇ ਅਵਾਰਾ ਪਸ਼ੂ ਸਭ ਤੋਂ ਵੱਡਾ ਕਾਰਨ ਬਣਦੇ ਨੇ। ਤੇ ਇਸ ਵੇਲੇ ਅਸੀਂ ਖੜੇ ਹਾਂ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਚਲਦੀ ਫਿਰਦੀ ਮੌਤ ਤੁਹਾਨੂੰ ਦਿਖਾਉਂਦੇ ਆ ਸਾਹਮਣੇ। ਤੁਸੀਂ ਦੇਖੋ ਕਿਵੇਂ ਅਵਾਰਾ ਪਸ਼ੂ ਜਿਹੜੇ ਰੋਡ ਦੇ ਉੱਤੇ ਖੜੇ ਨੇ, ਜਿਸ ਨੂੰ ਲੈ ਕੇ ਰੋਜ਼ਾਨਾ ਇੱਥੇ ਐਕਸੀਡੈਂਟਾਂ ਦਾ ਵੱਡਾ ਖਤਰਾ ਹੈ। ਤਾਂ ਇੱਕ ਪਾਸੇ ਇੱਥੋਂ ਦੇ ਵਸਨੀਕਾਂ ਨੇ ਇੱਕ ਆਰਜ਼ੀ ਤੌਰ ਤੇ ਆਪਣੇ ਤੌਰ ਤੇ ਹੀ ਜਿਹੜਾ ਡੰਪਿੰਗ ਗਰਾਊਂਡ ਬਣਾ ਦਿੱਤਾ, ਨਦੀ ਦੇ ਵਿੱਚ ਕੂੜਾ ਕਰਕਟ ਗਿਰਾਉਣ ਲੱਗ ਪਏ ਨੇ, ਜਿਸ ਤੋਂ ਬਾਅਦ ਇਸ ਜਗ੍ਹਾ ਉੱਤੇ ਅਵਾਰਾ ਪਸ਼ੂ ਇਕੱਠੇ ਹੋਣੇ ਸ਼ੁਰੂ ਹੋ ਗਏ। ਤਾਂ ਸਾਹਮਣੇ ਦੇਖੋ ਤਸਵੀਰਾਂ, ਸਾਹਮਣੇ ਦਿਖਾਓ ਸੁਮਿਤ, ਉਹ ਦੇਖੋ ਕਿ ਗੱਡੀ ਕਿੰਨਾ ਕੁ ਵਿੱਚ ਸਾਈਡ ਬਚਦੀ ਹੈ ਤੇ ਦੂਜੇ ਪਾਸੇ ਤੋਂ ਅਗਰ ਕੋਈ ਵਹੀਕਲ ਆਂਦਾ ਹੈ ਤਾਂ ਕਿਤੇ ਨਾ ਕਿਤੇ ਵੱਡਾ ਐਕਸੀਡੈਂਟ ਹੋਣੇ ਦਾ ਖਤਰਾ ਹੈ। ਤਾਂ ਰੋਡ ਦੇ ਉੱਤੇ ਰੋਜ਼ਾਨਾ ਜਿਹੜੇ ਪਸ਼ੂ ਆਉਂਦੇ ਨੇ, ਉਹਨਾਂ ਦੇ ਕਾਰਨ ਵੱਡੀ ਘਟਨਾ ਹੋਣ ਦੀ ਜਗ੍ਹਾ ਉੱਤੇ ਸੰਭਾਵਨਾ ਰਹਿੰਦੀ ਹੈ। ਇਸ ਨੂੰ ਲੈ ਕੇ ਕਈ ਵਾਰ ਨਗਰ ਕੌਂਸਲ ਨੂੰ ਵੀ ਲੋਕਾਂ ਨੇ ਅਪੀਲ ਕੀਤੀ ਹੈ, ਪਰ ਇਸ ਜਗ੍ਹਾ ਉੱਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਵਾਂ ਗਰਾਉਂ ਤੋਂ ਤੁਹਾਨੂੰ ਦਿਖਾ ਰਹੇ ਹਾਂ। ਨਵਾਂ ਗਰਾਉਂ ਨਾਡਾ ਰੋਡ ਦਾ ਜਿਹੜਾ ਇਹ ਨਦੀ ਦੇ ਕਿਨਾਰੇ ਵਾਲਾ ਰੋਡ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਅਵਾਰਾ ਪਸ਼ੂ ਜਿਹੜੇ ਰੋਡ ਦੇ ਉੱਤੇ ਖੜੇ ਨੇ, ਤਾਂ ਮੋਟਰਸਾਈਕਲ, ਵਹੀਕਲ, ਕਾਰਾਂ ਵਾਲੇ, ਟਰੈਕਟਰਾਂ ਵਾਲੇ ਜਿਹੜੇ ਆ ਰਹੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਅਵਾਰਾ ਪਸ਼ੂ ਕਾਰਨ ਤੁਸੀਂ ਦੇਖੋ ਕਿੰਨਾ ਵੱਡਾ ਐਕਸੀਡੈਂਟ ਹੋਣ ਦਾ ਖਤਰਾ ਹੈ। ਤਾਂ ਇਸੇ ਨੂੰ ਲੈ ਕੇ ਗੱਲਬਾਤ ਵੀ ਕਰਾਂਗੇ, ਇੱਥੇ ਜੋ ਇੱਥੇ ਦੇ ਵਸਨੀਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿੰਨੀ ਕੁ ਮੁਸ਼ਕਲ ਆਉਂਦੀ। ਤੁਸੀਂ ਦੇਖੋ ਕਿ ਹੁਣ ਦੋਨੇ ਪਾਸੇ ਤੋਂ, ਇਹ ਦੋਨੇ ਪਾਸੇ ਅਵਾਰਾ ਪਸ਼ੂ ਖੜ ਗਏ ਨੇ। ਜ਼ੂਮ ਕਰ ਦਿਓ ਸੁਮਿਤ, ਮੈਂ ਤੁਹਾਨੂੰ ਕਹਾਂਗੀ ਜ਼ੂਮ ਕਰਕੇ ਦਿਖਾ ਦਿਓ ਕਿ ਤੁਸੀਂ ਦੇਖੋ ਕਿ ਰੋਡ ਬਿਲਕੁਲ ਬਲੌਕ ਹੋ ਚੁੱਕਾ ਹੈ। ਹੁਣ ਇਸ ਰੋਡ ਦੇ ਉੱਤੇ ਨਿਕਲਣਾ ਲੋਕਾਂ ਦਾ ਮੁਸ਼ਕਲ ਹੋਏਗਾ। ਤੁਸੀਂ ਦੇਖੋ ਵਿਚਕਾਰ ਹੁਣ ਖੜ ਗਏ ਨੇ। ਇਹ ਤਸਵੀਰ ਜਿਹੜੀ ਦਿਖਾਣੀ ਸਾਡੀ ਬਣਦੀ ਸੀ, ਕਿਉਂਕਿ ਇਸ ਤਰੀਕੇ ਨਾਲ ਇਹ ਮੁਸ਼ਕਲ ਲੋਕਾਂ ਨੂੰ ਆ ਰਹੀ ਹੈ। ਤਾਂ ਸਾਡੇ ਨਾਲ ਪਾਸਟਰ ਜੀ ਨੇ, ਕਿੰਨੀ ਕੁ ਮੁਸ਼ਕਲ ਹੁੰਦੀ ਹੈ ਜੀ ਰੋਜ਼ਾਨਾ ਇਸ ਜਗ੍ਹਾ ਉੱਤੇ ਨਿਕਲਣਾ, ਕਿਉਂਕਿ ਅਵਾਰਾ ਪਸ਼ੂ ਜਿਹੜੇ ਸੜਕਾਂ ਉੱਤੇ ਖੜੇ ਨੇ, ਰਾਤ ਰਾਤ ਲੋਕਾਂ ਨੇ ਜਾਣਾ ਹੁੰਦਾ, ਕਿਸੇ ਨੇ ਹਸਪਤਾਲ, ਕਿਸੇ ਨੇ ਜੌਬ ਤੇ ਜਾਣਾ ਹੁੰਦਾ ਹੈ। ਤਾਂ ਕਿੰਨੇ ਕੁ ਐਕਸੀਡੈਂਟ ਇਸ ਜਗ੍ਹਾ ਤੋਂ ਤੁਸੀਂ ਸੁਣੇ ਨੇ, ਕਿੰਨੇ ਕੁ ਦੇਖੇ ਨੇ, ਕਿੰਨਾ ਕੁ ਵੱਡਾ ਖਤਰਾ?
ਸਰ, ਇੱਥੇ ਬਹੁਤ ਜ਼ਿਆਦਾ ਸਮੱਸਿਆ ਹੈ ਇਹਨਾਂ ਆਵਾਰਾ ਪਸ਼ੂਆਂ ਦੇ ਕਰਕੇ, ਔਰ ਇਹ ਆਵਾਰਾ ਪਸ਼ੂਆਂ ਦੇ ਰੋਡ ਤੇ ਇਕੱਠੇ ਹੋਣ ਦਾ ਕਾਰਨ ਹੈ ਵੀ ਇੱਥੇ ਸੜਕ ਦੇ ਕਿਨਾਰੇ ਕੂੜਾ ਲਾਇਆ।
ਇਹ ਸਾਰਾ ਕੂੜਾ ਕਰਕਟ ਦੇ ਨਾਲ ਲੋਕ ਇੱਕ ਤੇ ਇੱਥੇ ਆਣ ਕੇ ਵੈਸੇ ਲੋਕਾਂ ਦਾ ਬੈਲੈਂਸ ਖਰਾਬ ਹੋ ਜਾਂਦਾ, ਕਿਉਂਕਿ ਗੰਦੀ ਬਦਬੂ ਆਉਂਦੀ ਹੈ, ਲੋਕਾਂ ਤੋਂ ਝੱਲ ਨਹੀਂ ਹੁੰਦੀ। ਉਹਦੇ ਨਾਲ ਵੀ ਉੱਪਰੋਂ ਫਿਰ ਅੱਗੇ ਜਾਨਵਰ ਆ ਜਾਂਦੇ ਆ। ਹੁਣ ਵੀ ਤੁਸੀਂ ਦੇਖਿਆ ਰੋਡ ਤੇ ਦੇਖੋ, ਸਾਰੇ ਜਿੰਨੇ ਵੀ ਆਵਾਰਾ ਪਸ਼ੂ ਨੇ ਸਾਰੇ ਰੋਡ ਤੇ ਖੜੇ ਨੇ। ਸਰਕਾਰ ਇਹਦਾ ਟੈਕਸ ਵੀ ਲੈ ਰਹੀ ਹੈ ਲੋਕਾਂ ਤੋਂ, ਟੈਕਸ ਵਸੂਲਿਆ ਜਾ ਰਿਹਾ, ਗਊ ਟੈਕਸ, ਹੈ ਨਾ, ਗਊ ਸੈਸ ਲੈ ਰਹੇ ਹੈ। ਔਰ ਪਰ ਫਿਰ ਵੀ ਇਹਦਾ ਕੋਈ ਹੱਲ ਨਹੀਂ। ਲੋਕ ਇੱਥੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਸਰ। ਇੱਥੋਂ ਲੈ ਕੇ ਅੱਗੇ ਜਿਹੜਾ ਜਨਤਾ ਕਲੋਨੀ ਦਾ ਮੋੜ ਹੈ, ਉੱਥੇ ਵੀ ਔਰ ਸੈਂਟਰ 'ਚ ਵੀ, ਸਾਰੀ ਜਗ੍ਹਾ ਤੇ ਇਹੀ ਹਾਲ ਹੈ। ਕੋਈ ਵੀ ਜਾਨਵਰ ਕਦੋਂ ਵੀ ਅੱਗੇ ਆ ਜਾਂਦਾ ਹੈ।
ਜਿਹੜਾ ਇਹ ਕੂੜਾ ਕਰਕਟ ਹੈ, ਮੈਂ ਸੁਮਿਤ ਕਹਾਂਗਾ ਦਿਖਾ ਦਿਓ ਇੱਕ ਵਾਰੀ, ਜਿਹੜਾ ਕੂੜਾ ਕਰਕਟ ਤੁਸੀਂ ਦੇਖ ਰਹੇ ਹੋ, ਤਾਂ ਇਹ ਗੱਲਬਾਤ ਕਰਦੇ ਆ। ਅੱਛਾ, ਇਹ ਦੱਸ ਦਿਓ ਕਿ ਇਹ ਪੱਕੇ ਤੌਰ ਤੇ ਨਗਰ ਕੌਂਸਲ ਨੇ ਕੱਟ ਕੇ ਦਿੱਤਾ ਹੋਇਆ, ਕੋਈ ਡੰਪਿੰਗ ਗਰਾਊਂਡ ਹੈ ਜਾਂ ਕਿਵੇਂ ਹੈ ਇਹ?
ਨਹੀਂ ਸਰ, ਇਹ ਡੰਪਿੰਗ ਗਰਾਊਂਡ ਨਹੀਂ ਹੈ, ਇਹ ਵੈਸੇ ਨਦੀ 'ਚ ਹੀ ਲਾਇਆ। ਅੱਛਾ। ਔਰ ਇਸੇ ਕਰਕੇ ਨਦੀ ਫਿਰ ਉਹ ਆਂਦੀ ਹੈ ਭਰ ਕੇ, ਔਰ ਉਹਦੇ ਨਾਲ ਨੁਕਸ, ਜਦੋਂ ਪਾਣੀ ਫਿਰ ਅੱਗੇ ਕ੍ਰਾਸ ਨਹੀਂ ਹੁੰਦਾ, ਫਿਰ ਉਹ ਪਾਣੀ ਇੱਧਰ ਉੱਧਰ ਜਾਂਦਾ ਹੈ।
ਇਹ ਔਰ ਨਦੀ ਹੈ, ਇਹ ਨਦੀ ਹੈ, ਨਦੀ ਤਾਂ ਇੱਥੇ ਦਿਸਦੀ ਨਹੀਂ ਕਿਤੇ ਨਦੀ।
ਸਰ, ਇਹ ਨਦੀ ਨੂੰ ਡੰਪਿੰਗ ਗਰਾਊਂਡ ਬਣਾ ਦਿੱਤਾ ਹੈ, ਇਹ ਨਦੀ ਹੈ। ਅੱਛਾ। ਇਹ ਦੇਖੋ ਸਾਹਮਣੇ ਪੁਲ ਹੈ, ਇਹ ਨਦੀ ਆ ਰਹੀ ਹੈ ਉਧਰੋਂ ਔਰ ਇਹ ਨਦੀ ਦੇ ਵਿੱਚ ਡੰਪਿੰਗ ਗਰਾਊਂਡ ਬਣਾਤਾ। ਹਾਲਾਂਕਿ ਇਹਦਾ ਜਿਹੜਾ ਕੂੜਾ ਕਰਕਟ ਦਾ ਡੰਪਿੰਗ ਗਰਾਊਂਡ ਹੈ, ਉਹ ਅਲੱਗ ਤੋਂ ਜਗ੍ਹਾ ਹੋਣੀ ਚਾਹੀਦੀ ਹੈ। ਇਹਦਾ ਨਿਪਟਾਰਾ ਅਲੱਗ ਤੋਂ ਹੋਣਾ ਚਾਹੀਦਾ, ਨਾਲੇ ਰੋਡ ਤੋਂ ਥੋੜਾ ਦੂਰ ਹੋਣਾ ਚਾਹੀਦਾ। ਨਦੀ ਨਾਲੇ ਸਾਫ਼ ਹੋਣਗੇ ਤਾਂ ਹੀ ਪਾਣੀ ਜਾਊਗਾ ਸਰ, ਬਰਸਾਤਾਂ ਦੇ ਦਿਨ ਨੇ, ਨਾਲੇ ਵੀ ਸਾਫ਼ ਹੋਣੇ ਚਾਹੀਦੇ।
ਕਿਹੜੇ ਸਾਲ ਦੇ ਵਿੱਚ ਤੁਸੀਂ ਦੇਖਿਆ ਕਿ ਨਦੀ ਸਾਫ਼ ਹੁੰਦੀ ਦੇਖੀ ਹੈ ਕਦੇ ਇਹ?
ਸਰ, ਅਸੀਂ ਤੇ ਕਦੀ ਨਹੀਂ ਦੇਖੀ ਹੈ, ਇਹੀ ਹਾਲ ਹੈ।
ਕੋਈ ਨੂੰ ਇਸ ਦੇ ਵਿੱਚੋਂ ਜਿਹੜਾ ਮਲਬਾ ਹੈ ਉਹ ਬਾਹਰ ਕੱਢਿਆ ਹੋਏ ਜਾਂ ਕੋਈ ਦਰਖਤ ਦੀ ਕੋਈ ਦਰਖਤ ਕੱਢੇ ਹੋਣ ਬਾਹਰ, ਕੁਝ ਦੇਖਿਆ ਤੁਸੀਂ?
ਨਹੀਂ ਸਰ, ਇਸ ਤਰ੍ਹਾਂ ਹੀ ਹੈ, ਸ਼ੁਰੂ ਤੋਂ ਇਸ ਤਰ੍ਹਾਂ ਹੀ ਦਿਖ ਰਿਹਾ, ਇਹਨੂੰ ਕਦੀ ਨਹੀਂ ਸਾਫ਼ ਕੀਤਾ, ਬਲਕਿ ਆਹ ਹੋਰ ਕੂੜਾ ਕਰਕਟ ਹੋਰ ਜ਼ਿਆਦਾ ਪੈਣਾ ਸ਼ੁਰੂ ਹੋ ਗਿਆ ਪਹਿਲਾਂ ਨਾਲੋਂ।
ਇੱਥੇ ਡੰਪਿੰਗ ਗਰਾਊਂਡ ਕੋਈ ਨਵਾਂ ਗਰਾਊਂਡ 'ਚ?
ਇੱਥੇ ਕੋਈ ਡੰਪਿੰਗ ਗਰਾਊਂਡ ਨਹੀਂ ਹੈ। ਬੜੀ ਵਾਰੀ ਸਰਕਾਰ ਨੂੰ ਅਪੀਲ ਕੀਤੀ ਹੈ ਵੀ ਇੱਥੇ ਕੋਈ ਜਗ੍ਹਾ ਚੁਣ ਕੇ ਡੰਪਿੰਗ ਗਰਾਊਂਡ ਬਣਾਇਆ ਜਾਏ ਜਾਂ ਕੁਝ ਇਹੋ ਜਿਹਾ ਕੂੜੇ ਦਾ ਐਸਾ ਕੋਈ ਇੰਤਜ਼ਾਮ ਕੀਤਾ ਜਾਵੇ ਵੀ ਉੱਥੇ ਕੂੜਾ ਵੀ, ਲੋਕ ਵਸਨੀਕ ਇੱਥੇ ਹੈ ਨਹੀਂ, ਜਦੋਂ ਲੋਕ ਰਹਿ ਰਹੇ ਨੇ ਤਾਂ ਸਰ ਕੂੜਾ ਵੀ ਲੋਕਾਂ ਦਾ ਹੋਣਾ ਹੀ ਹੈ।
ਬਿਮਾਰੀਆਂ ਦਾ ਵੀ ਵੱਡਾ ਖਤਰਾ ਫਿਰ ਤਾਂ।
ਇਹ ਬਹੁਤ ਵੱਡਾ ਬਿਮਾਰੀਆਂ ਦਾ ਖਤਰਾ, ਮੈਂ ਤੁਹਾਨੂੰ ਦੱਸਣ ਦਿਆਂ ਸਰ। ਲੋਕ ਜਦੋਂ ਇੱਥੋਂ ਲੰਘਦੇ ਆ, ਦੇਖੋ, ਲੋਕਾਂ ਤੋਂ ਬਦਬੂ ਬਰਦਾਸ਼ਤ ਨਹੀਂ ਹੁੰਦੀ ਇੱਥੇ, ਲੋਕਾਂ ਦਾ ਬੈਲੈਂਸ ਵਿਗੜ ਜਾਂਦਾ।
माता जी, कितना मुश्किल है, रोजाना निकलते हो आप यहाँ से?
हाँ जी।
यहाँ से निकलते कितना मुश्किल है, आप भी मुंह ढक के जा रहे हो।
बदबू आ रही है।
बदबू आ रही है।
हाँ जी।
मुश्किल होता है। ਬਿਲਕੁਲ, ਤੁਸੀਂ ਦੇਖੋ ਕਿ ਇਹ ਹਾਲਾਤ ਨੇ ਨਵਾਂ ਗਰਾਉਂ ਦੇ, ਜਿੱਥੇ ਕਿ 1.25 ਲੱਖ ਦੇ ਕਰੀਬ ਲੋਕ ਰਹਿੰਦੇ ਨੇ, ਤਾਂ 1.25 ਲੱਖ ਦੇ ਲੋਕਾਂ ਨੂੰ ਬੜੀ ਮੁਸ਼ਕਲ ਹੈ। ਹਾਲ ਤੱਕ ਇਹਨਾਂ ਨੂੰ ਡੰਪਿੰਗ ਗਰਾਊਂਡ ਨਹੀਂ ਮਿਲਿਆ। ਚੰਡੀਗੜ੍ਹ ਦੇ ਪੈਰਾਂ 'ਚ ਵਸਿਆ ਹੋਇਆ, ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਤੋਂ ਕਿਲੋਮੀਟਰ ਦੂਰੀ ਤੇ ਨਵਾਂ ਗਰਾਉਂ ਮੋਹਾਲੀ ਜ਼ਿਲ੍ਹੇ ਦਾ ਵੱਡਾ ਕਸਬਾ ਹੈ ਉਹ ਹੈ। ਪਰ ਤੁਸੀਂ ਦੇਖੋ, ਆਰਜ਼ੀ ਤੌਰ ਤੇ ਲੋਕਾਂ ਨੇ ਆਪਣੇ ਤੌਰ ਤੇ ਜਿਹੜਾ ਇਸ ਜਗ੍ਹਾ ਤੇ ਡੰਪਿੰਗ ਗਰਾਊਂਡ ਬਣਾਤਾ, ਨਦੀ ਨੂੰ ਪੂਰਾ ਕਵਰ ਕਰ ਦਿੱਤਾ। ਨਦੀ ਦੇ ਵਿੱਚ ਕੂੜਾ ਕਰਕਟ ਗਿਰਾਇਆ ਜਾ ਰਿਹਾ ਹੈ, ਜਿੱਥੇ ਕਿ ਨਦੀ ਨੂੰ ਖਵਾਜੇ ਦਾ ਰੂਪ ਕਿਹਾ ਜਾਂਦਾ ਹੈ। ਖਵਾਜਾ ਇਸ ਦੇ ਵਿੱਚ ਪਾਣੀ ਦੇ ਤੌਰ ਤੇ ਆਉਂਦਾ, ਤਾਂ ਉਸ ਤੋਂ ਬਾਅਦ ਲੋਕ ਕਈ ਇਹਨਾਂ ਦੇ ਵਿੱਚ ਮੱਥਾ ਵੀ ਟੇਕਦੇ ਨੇ। ਪਰ ਇਹ ਤਸਵੀਰਾਂ ਜਿਸ ਤਰੀਕੇ ਨਾਲ ਨਜ਼ਰ ਆ ਰਹੀਆਂ ਨੇ, ਤਾਂ ਉਸ ਤਰੀਕੇ ਦੇ ਨਾਲ ਇਹ ਲੱਗ ਰਿਹਾ ਕਿ ਲੋਕ ਇਸ ਨੂੰ ਡੰਪਿੰਗ ਗਰਾਊਂਡ ਬਣਾ ਦਿੱਤਾ। ਨਦੀ ਇਹ ਨਹੀਂ ਰਹੀ, ਨਾ ਤਾਂ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਈ ਸਾਲੋਂ ਸਫਾਈ ਹੋਈ ਹੈ, ਨਾ ਇਸ ਦਾ ਕੋਈ ਇੰਤਜ਼ਾਮ ਕੀਤਾ ਜਾ ਰਿਹਾ। ਇਸ ਤੋਂ ਬਾਅਦ ਕਈ ਵਾਰ ਵੱਡੇ ਹਾਦਸੇ ਵਾਪਰਦੇ ਨੇ। ਲੋਕ ਆਪਣੇ ਤੌਰ ਤੇ ਦੇਖੋ ਕੂੜਾ ਕਰਕਟ ਜਿਹੜੇ ਗਿਰਾ ਰਹੇ ਨੇ। ਤੁਸੀਂ ਸਾਹਮਣੇ ਤਸਵੀਰ ਦਿਖਾ ਦਿਓ ਕਿ ਜਿਹੜੀਆਂ ਗਾਇਆਂ ਨੇ, ਆ ਪਸ਼ੂ ਨੇ, ਇਹ ਰੋਜ਼ਾਨਾ ਅਵਾਰਾ ਪਸ਼ੂ ਜਿਹੜੇ ਲਗਾਤਾਰ ਇਸ ਜਗ੍ਹਾ ਉੱਤੇ ਐਕਸੀਡੈਂਟਾਂ ਦਾ ਕਾਰਨ ਬਣ ਰਹੇ ਨੇ। ਤਾਂ ਰਾਤ ਨੂੰ ਇਸ ਰੋਡ ਤੇ ਲਾਈਟਾਂ ਵੀ ਨਹੀਂ ਕੋਈ?
ਲਾਈਟਾਂ ਲਾਈਆਂ ਤਾਂ ਸੀਗੀਆਂ ਹੁਣ, ਪਰ ਮੇਰਾ ਖਿਆਲ ਹੋ ਗਈਆਂ ਖਰਾਬ ਖਰੂਬ, ਹੈ ਨਹੀਂ ਕੋਈ ਵੀ ਚੱਲਦੀ ਨਹੀਂ।
ਕੋਈ ਨਹੀਂ ਚੱਲਦੀ ਹੈ ਇੱਥੇ ਤਾਂ। ਫਿਰ ਜਿਹੜਾ ਮਤਲਬ ਕਿ ਹਨੇਰਾ ਰਹਿੰਦਾ ਹੈ, ਲੁੱਟਾਂ ਖੋਹਾਂ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਡਰ ਹੈ। ਲੁੱਟਾਂ ਖੋਹਾਂ ਦਾ ਵੀ ਤਾਂ ਡਰ ਆਪਣੀ ਜਗ੍ਹਾ ਤੇ ਹੈ ਹੀ ਹੈ, ਪਰ ਇਹ ਕਿ ਇਹ ਜਾਨਵਰ ਜਿਹੜੇ ਨੇ, ਇਹਨਾਂ ਦਾ ਬਹੁਤ ਜ਼ਿਆਦਾ ਖਤਰਾ ਹੈ ਸਰ। ਉਹਨਾਂ ਨੂੰ ਨਹੀਂ ਪਤਾ ਕਿ ਕਿੱਧਰੋਂ ਦੀ ਕਿੱਧਰ ਨੂੰ ਪਾਰ ਕਰਨਾ, ਭਾਵੇਂ ਬਾਈਕ ਆ ਰਹੀ ਹੈ, ਭਾਵੇਂ ਕਾਰ ਆ ਰਹੀ ਹੈ, ਕੋਈ ਵੀ ਜਾਨਵਰ ਕਦੋਂ ਵੀ ਉਹ ਵਿੱਚੇ ਖੜ ਕੇ ਵਿੱਚੇ ਬਹਿ ਜਾਂਦੇ ਉੱਥੇ ਹੀ। ਅੱਛਾ। ਬੰਦਾ ਨਿਕਲਣ ਚੋਂ ਪਰੇਸ਼ਾਨ ਹੋ ਜਾਂਦਾ।
ਗਊਸ਼ਾਲਾ ਵੀ ਨਹੀਂ ਹੈ ਇੱਥੇ ਕੋਈ?
ਗਊਸ਼ਾਲਾ ਤੇ ਹੈਗੀਆਂ ਨੇ, ਪਤਾ ਨਹੀਂ ਹੁਣ ਇਹ ਜਾਨਵਰ ਉੱਥੇ ਗਊਸ਼ਾਲਾ ਨਹੀਂ, ਇਹਨਾਂ ਨੂੰ ਉਹ ਤਾਂ ਦੁੱਧ ਵਾਲੀਆਂ
ਇਹ ਲੈ ਕੇ ਨਹੀਂ ਜਾਂਦਾ ਕੋਈ? ਕੋਈ ਇੰਤਜ਼ਾਮ ਨਹੀਂ ਹੈ। ਦੁੱਧ ਵਾਲੀਆਂ ਲੈ ਕੇ ਜਾਊਂਗੇ, ਹੈ ਨਾ, ਬਿਨਾਂ ਦੁੱਧ ਤੋਂ, ਬਿਲਕੁਲ।
ਹਾਂ, ਤਾਂ ਅਪੀਲ ਇਹੀ ਕਰਦੇ ਆ ਸਰ ਕਿ ਇਹਨਾਂ ਨੂੰ ਕਿਤੇ ਸਾਈਡ ਤੇ ਕੀਤਾ ਜਾਏ।
ਇਹ ਬਹੁਤ ਵੱਡੀ
ਜੇ ਕੂੜਾ ਕਰਕਟ ਸਾਈਡ ਤੇ ਹੋਊਗਾ, ਜਾਨਵਰ ਵੀ ਸਾਈਡ ਤੇ ਰਹੂਗੇ, ਤੇ ਨਹੀਂ ਤੇ ਇਹਨਾਂ ਨੂੰ ਗਊਸ਼ਾਲਾ 'ਚ ਭੇਜਣਾ ਚਾਹੀਦਾ ਹੈ।
ਪਰ ਜੇ ਪ੍ਰੋਪਰ ਤਰੀਕੇ ਨਾਲ ਜਗ੍ਹਾ ਕੱਟ ਜੇ, ਫਿਰ ਕਿਤੇ ਨਾ ਕਿਤੇ ਜਾਨਵਰ ਪਾਸੇ ਹੋਣ।
ਫਿਰ ਤੇ ਹੱਲ ਹੋ ਜਾਊਗਾ ਸਰ, ਬਹੁਤ ਵੱਡਾ, ਬਹੁਤ ਵੱਡਾ। ਇੱਥੇ ਦੀ ਜਿਹੜੀ ਜਨਤਾ ਹੈ, ਸਾਰਿਆਂ ਨੂੰ ਬੜਾ ਸੌਖਾ ਹੋ ਜਾਊਗਾ ਔਰ ਉਹਨਾਂ ਦੀ ਜਾਨ ਮਤਲਬ ਕਿ ਖਤਰੇ ਤੋਂ ਬਾਹਰ ਆ ਸਕਦੀ ਹੈ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ, ਜਿਸ ਤਰੀਕੇ ਨਾਲ ਦੱਸਿਆ ਗਿਆ ਕਿ ਨਵਾਂ ਗਰਾਊਂਡ ਨੂੰ ਅਗਰ ਡੰਪਿੰਗ ਗਰਾਊਂਡ ਮਿਲਦਾ ਹੈ ਤਾਂ ਅਵਾਰਾ ਪਸ਼ੂਆਂ ਦਾ ਇੰਤਜ਼ਾਮ ਹੋ ਜਾਏਗਾ, ਅਵਾਰਾ ਪਸ਼ੂ ਉਸ ਜਗ੍ਹਾ ਉੱਤੇ ਰਹਿਣਗੇ। ਦੂਜੇ ਪਾਸੇ ਗਊਸ਼ਾਲਾ ਦੇ ਵਿੱਚ ਇਹਨਾਂ ਅਵਾਰਾ ਪਸ਼ੂਆਂ ਨੂੰ ਰੱਖਣਾ ਚਾਹੀਦਾ, ਜਿਹਦੇ ਨਾਲ ਕਿ ਐਕਸੀਡੈਂਟ ਵੀ ਨਾ ਹੋਣ, ਲੋਕਾਂ ਦੀ ਮੌਤਾਂ ਦਾ ਕਾਰਨ ਵੀ ਨਾ ਬਣਨ। ਪਰ ਲਗਾਤਾਰ ਜੇ ਡੰਪਿੰਗ ਗਰਾਊਂਡ ਜਗ੍ਹਾ ਜਗ੍ਹਾ ਨਵਾਂ ਗਰਾਊਂਡ ਦੀ ਨਦੀ ਵਿੱਚ ਲਗਾ ਦਿੱਤੇ ਨੇ, ਉਸ ਤੋਂ ਬਾਅਦ ਨਦੀ ਪੂਰੀ ਕਵਰ ਹੋ ਚੁੱਕੀ ਹੈ। ਨਦੀ ਵਿੱਚੋਂ ਪਾਣੀ ਨਿਕਲਣ ਦੀ ਬਜਾਏ ਇਸ ਜਗ੍ਹਾ ਉੱਤੇ ਤੁਸੀਂ ਦੇਖੋ, ਡੰਪਿੰਗ ਗਰਾਊਂਡ ਦੀ ਦਿਸ਼ਾ ਇਸ ਨੂੰ ਦੇ ਦਿੱਤੀ ਹੈ, ਸਫਾਈ ਨਹੀਂ ਕੀਤੀ। ਭਾਵੇਂ ਕਿ ਚੰਡੀਗੜ੍ਹ ਪਾਸੇ ਸਫਾਈ ਕਰ ਦਿੱਤੀ ਹੈ ਨਦੀਆਂ ਦੀ, ਪਰ ਪੰਜਾਬ ਦਾ ਜਿਹੜਾ ਏਰੀਆ, ਪੰਜਾਬ ਦੇ ਏਰੀਆ ਦੇ ਵਿੱਚ ਇਸ ਨਦੀ ਪਟਿਆਲੇ ਦੀ ਰਾਓ ਹੈ, ਇਹਦੇ ਵਿੱਚ ਕਾਫੀ ਲਾਸ਼ਾਂ ਜਿਹੜੀਆਂ ਪਿਛਲੇ ਦਿਨਾਂ ਵਿੱਚ ਹੜ੍ਹ ਕੇ ਆਈਆਂ। ਉਸ ਤੋਂ ਬਾਅਦ ਵੀ ਕਿਤੇ ਨਾ ਕਿਤੇ ਲੱਗਦਾ ਕਿ ਸਰਕਾਰਾਂ ਨੇ ਸਬਕ ਨਹੀਂ ਲਿਆ। ਦੇਖਦੇ ਹਾਂ ਹੁਣ ਕਦੋਂ ਇਹਨਾਂ ਅਵਾਰਾ ਪਸ਼ੂਆਂ ਦਾ ਇੰਤਜ਼ਾਮ ਹੁੰਦਾ ਹੈ, ਕਦੋਂ ਡੰਪਿੰਗ ਗਰਾਊਂਡ ਨਵਾਂ ਗਰਾਊਂਡ ਮਿਲਦਾ ਹੈ, ਇਹਦਾ ਆਉਣ ਵਾਲਾ ਸਮਾਂ ਦੱਸੇਗਾ। ਹੁਣ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।